ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਅਮਰਜੋਤ ਦੇ ਪਰਿਵਾਰ ਨੇ ਬਹੁਤ ਬੁਰਾ ਮਨਾਇਆ ਕਿ ਆਹ ਫਿਲਮ ਦੇ ਵਿੱਚ ਬਿਲਕੁਲ ਆ ਝੂਠਾ ਪੱਖ ਦਿਖਾਇਆ ਗਿਆ ਆ। ਤੁਸੀਂ ਦੇਖਿਆ ਹੋਣਾ ਨਾ, ਆਖਰ ਦੇ ਵਿੱਚ ਚਮਕੀਲਾ ਸਾਹਿਬ ਤੇ ਅਮਰਜੋਤ ਆਏ ਹੁੰਦੇ ਉਹਨਾਂ ਦੀ ਡੈੱਡ ਬੋਡੀਜ਼ ਤੇ ਉਹਦੇ ਕੋਲੋਂ ਉਹ ਇੱਕ ਅੰਦਰ ਵੜ ਕੇ ਆਪਣੇ ਸੋਨਾ ਸਾਨਾ ਤੇ ਉਹ ਕੀ ਕਹਿੰਦੇ ਹੁੰਦੇ, ਉਹ ਉਹ ਚੱਕਦੇ ਰਹਿੰਦੇ ਆ, ਜੋ ਹੁੰਦਾ ਅਲਮਾਰੀਆਂ ਚੋਂ ਪੈਸਾ ਕੱਢਦੇ ਹੁੰਦੇ। ਉਹ ਸ਼ਾਇਦ ਚਮਕੀਲਾ ਸਾਹਿਬ ਦੇ ਸਹੁਰਾ ਸਾਹਿਬ ਜਿਹੜੇ ਅਮਰਜੋਤ ਦੇ ਪਿਤਾ ਜੀ, ਸ਼ਾਇਦ ਉਹਨਾਂ ਨੂੰ ਦਿਖਾਇਆ ਗਿਆ ਉਹਦੇ ਵਿੱਚ। ਤੇ ਇਹ ਇੱਕ ਸਾਧੂ ਆ, ਸਾਧੂ ਸਾਹਿਬ ਆ ਚਮਕੀਲਾ ਸਾਹਿਬ ਦੇ, ਜਿਨ੍ਹਾਂ ਦਾ ਨਾਮ ਆ ਕਿ ਬੂਟਾ ਗੱਪੀ, ਜਿਹੜਾ ਗਾਣੇ 'ਚ ਪਿਆ। ਉਸ ਬੰਦੇ ਨੇ ਮੀਡੀਆ 'ਚ ਆ ਕੇ ਇਸ ਗੱਲ ਦੀ ਬਹੁਤ ਉਠਾਈ ਗੱਲ ਵੀ ਇਹ ਸਾਡੇ ਕਿਰਦਾਰ ਕੁਸ਼ੀ ਕੀਤੀ ਗਈ ਆ, ਸਾਡਾ ਪਰਿਵਾਰ ਇੱਦਾਂ ਦਾ ਨਹੀਂ ਸੀ, ਕਿਉਂਕਿ ਉਹਨੇ ਜੈਮਨ ਨੂੰ ਵੀ ਪਾਲਿਆ, ਵੱਡਾ ਕੀਤਾ, ਉਹ ਆਪਣੀ ਨਾਨੀ ਕੋਲ ਰਿਹਾ, ਨਾਨੇ ਕੋਲ ਰਿਹਾ, ਹਾਲਾਂਕਿ ਉਹ ਉੱਨੀ ਸੌ ਪਚਾਨਵੇਂ ਦੇ ਵਿੱਚ ਇਸ ਦੁਨੀਆ ਤੋਂ ਚਲੇ ਗਏ ਸੀਗੇ। ਕਹਿਣ ਦਾ ਮਤਲਬ ਵੀ ਇਹ ਇੱਕ ਨਿਰਾ ਝੂਠ ਦਿਖਾਇਆ ਗਿਆ ਵੀ ਉਹ ਉਧਰੋਂ ਚਮਕੀਲਾ ਸਾਹਿਬ ਦੇ ਤਾਂ ਇਸ ਤਰ੍ਹਾਂ ਪਿਆ ਸੀ ਘਰ 'ਚ ਬਿਪਤਾ ਪਈ ਸੀ, ਉਹ ਜਹਾਨੋਂ ਚਲ ਗਿਆ ਸੀ, ਤਾਂ ਇਹ ਸੋਨਾ ਇਕੱਠਾ ਕਰਦੇ ਫਿਰਦੇ ਸੀ ਤੇ ਪੈਸੇ ਅਲਮਾਰੀਆਂ ਚੋਂ ਕੱਢਦੇ ਫਿਰਦੇ ਸੀ ਵੀ ਜਿੰਨਾ ਕੁਛ ਸੀ ਸਾਰਾ ਕੁਝ ਲੈ ਕੇ ਜਾ ਕੇ ਫਰੀਦਕੋਟ ਜਾ ਵੜੇ, ਵੀ ਇਹ ਦਿਖਾਇਆ ਗਿਆ। ਤੇ ਕੁਝ ਲੋਕ ਵੀ ਇਹੋ ਹੀ ਕਹਿ ਰਹੇ ਆ ਵੀ ਚਮਕੀਲਾ ਸਾਹਿਬ ਦੇ ਇੱਧਰਲੇ ਪਰਿਵਾਰ ਨੂੰ ਤਾਂ ਕੱਖ ਮਿਲਿਆ ਹੀ ਨਹੀਂਗਾ, ਜਿਹੜਾ ਇੱਧਰਲਾ ਪਰਿਵਾਰ ਸੀ ਜੋ ਕੁਝ ਸੀਗਾ ਸਾਰਾ ਕੁਝ ਅਮਰਜੋਤ ਦਾ ਪਰਿਵਾਰ ਸਾਰਾ ਕੁਝ ਉਹੋ ਹੀ ਲੈ ਗਿਆ, ਉਹਨਾਂ ਦੇ ਹੱਥ ਸਾਰਾ ਕੁਝ ਹੱਥ ਵੱਸ ਜੋ ਕੁਝ ਵੀ ਸੀ ਵੀ ਉਹਨਾਂ ਨੂੰ ਹੀ ਮਿਲਿਆ ਤੇ ਉਹੋ ਹੀ ਲੈ ਲੂਗਾ, ਇੱਧਰਲਾ ਪਰਿਵਾਰ ਤਾਂ ਉਹ ਤੰਗੀਆਂ ਤੁਰਸ਼ੀਆਂ ਦੇ ਵਿੱਚ ਰਹਿ ਗਿਆ, ਇਹ ਕਹਿਣਾ ਲੋਕਾਂ ਦਾ ਵੀ ਆ। ਤੇ ਪਰ ਉਹ ਜਿਹੜਾ ਸੀਨ ਦਿਖਾ ਲਿਆ ਗਿਆ ਨਾ ਵੀ ਉਹਦੇ ਵਿੱਚ ਆਖਰੀ ਕਿਰਦਾਰ ਵੀ ਉਹ ਸਾਰਾ ਸੋਨਾ ਸਾਨਾ ਵੀ ਜਾਣੀ ਕਿ ਲੁੱਟ ਮਚੀ ਪਈ ਸੀ, ਕਿਸੇ ਨੂੰ ਇਹ ਨਹੀਂ ਸੀ ਵੀ ਚਮਕੀਲੇ ਚਲਾ ਗਿਆ, ਸਾਡੀ ਧੀ ਚਲੀ ਗਈ, ਸਾਡਾ ਜਵਾਈ ਚਲਾ ਗਿਆ ਜਾਂ ਸਾਡਾ ਪੁੱਤ ਚਲਾ ਗਿਆ, ਕਿਸੇ ਨੂੰ ਨਹੀਂ ਸੀ, ਬਸ ਪੈਸਿਆਂ ਦਾ ਤੇ ਸੋਨੇ ਚਾਂਦੀ ਦਾ ਸੀਗਾ ਵੀ ਕਿਹੜੀ ਘੜੀ ਇਹ ਲੈ ਜਾਈਏ, ਤੇ ਇਹ ਦਿਖਾਇਆ ਗਿਆ। ਤੇ ਇਹ ਲੋਕਾਂ ਦਾ ਕਹਿਣਾ। ਤੇ ਜਿਹੜਾ ਸਾਧੂ ਸਾਹਿਬ ਆ ਬੂਟਾ ਗੱਪੀ, ਉਹ ਕਹਿੰਦੇ ਬਿਲਕੁਲ ਇਹਦੇ ਉਲਟਾ, ਉਹ ਤਾਂ ਦੇਵਤਾ ਬੰਦਾ ਸੀ, ਉਹਨੂੰ ਐਸਾ ਕੋਈ ਲਾਲਚ ਹੀ ਨਹੀਂ ਸੀ। ਪਰ ਫਿਲਮ ਦੇ ਵਿੱਚ ਇੱਕ ਪੱਖ ਹੋਰ ਵੀ ਦਿਖਾਇਆ ਗਿਆ, ਪਹਿਲਾਂ ਵੀ ਉੱਥੇ ਵੀ ਕਹਿ ਕੇ ਜਦੋਂ ਅਮਰਜੋਤ ਦੀ ਕਰਤਾਰ ਰਮਲੇ ਨਾਲ ਜੋੜੀ ਬਣਾਉਣ ਤੇ ਕਰਦੇ, ਉਦੋਂ ਵੀ ਕੇਸਰ ਸਿੰਘ ਟਿੱਕੀ ਕਹਿੰਦਾ ਵੀ ਇਹ ਪੈਸਿਆਂ ਦਾ ਬਹੁਤ ਲਾਲਚੀ ਆ, ਇਹ ਆਪਣੀ ਕੁੜੀ ਦੀ ਕਮਾਈ ਖਾਣੀ ਚਾਹੁੰਦਾ ਆ, ਇਸ ਤਰ੍ਹਾਂ ਕਰਕੇ ਉਹ ਤੇ ਗੱਲ ਬੋਲਦੇ ਇੱਕ ਡਾਇਲੌਗ, ਤਾਂ ਲੋਕ ਉਸ ਤੋਂ ਵੀ ਚੱਕ ਕੇ ਗੱਲ ਬਣਾਈ ਜਾਂਦੇ ਆ ਵੀ ਪਤਾ ਨਹੀਂ ਇਹ ਤਾਂ ਕਰਕੇ ਇਸ ਤਰ੍ਹਾਂ ਵੀ ਗੱਲ ਹੋਈ ਆ। ਪਰ ਉਹ ਜਿਹੜਾ ਪੱਖ ਤੇ ਉਹ ਚੀਜ਼ ਦਿਖਾਲੀ ਗਈ ਆ, ਬਿਲਕੁਲ ਇਹ ਕਿਹਾ ਗਿਆ ਅਮਰਜੋਤ ਦੇ ਪਰਿਵਾਰ ਵੱਲੋਂ ਵੀ ਬਿਲਕੁਲ ਇਹ ਨਿਰਾ ਝੂਠ ਪਰੋਸਿਆ ਗਿਆ, ਸਾਡਾ ਤਾਂ ਇਹ ਇਹ ਜੋ ਦਿੱਖ ਦਿਖਾਈ ਗਈ ਇਹ ਸਾਡੀ ਦਿੱਖ ਨਹੀਂ ਹੈਗੀ, ਅਸੀਂ ਤਾਂ ਬਹੁਤ ਚੰਗੇ ਔਰ ਸ਼ਰੀਫ ਨਿਹਾਇਤ ਇਮਾਨਦਾਰੀ ਨਾਲ ਆਪਣਾ ਪਰਿਵਾਰ ਪਾਲਿਆ, ਬਾਅਦ 'ਚ ਵੀ ਪਾਲਿਆ, ਚਮਕੀਲਾ ਸਾਹਿਬ ਦੇ ਬੱਚਿਆਂ ਨੂੰ ਵੀ ਪਾਲਿਆ, ਆਹ ਕੁਛ ਨਹੀਂ ਕੀਤਾ ਜੋ ਕੁਛ ਫਿਲਮ ਦੇ ਵਿੱਚ ਦਿਖਾ ਲਿਆ ਗਿਆ ਵੀ ਇਹ ਸੋਨਾ ਤੇ ਇਹ ਪੈਸੇ ਕੱਢਣ ਲੱਗੇ ਰਹੇ, ਜ਼ਮੀਨਾਂ ਨੂੰ ਪੈ ਗਿਆ, ਸਭ ਕੁਛ ਪੈ ਗਿਆ। ਪਰ ਜੋ ਲੋਕ ਥੱਲੇ ਕਹਿ ਰਹੇ ਆ ਉਹ ਇਹ ਕਹਿ ਰਹੇ ਆ ਵੀ ਵਾਕਈ ਚਮਕੀਲੇ ਦੇ ਪਹਿਲੇ ਪਰਿਵਾਰ ਨੂੰ ਕੱਖ ਮਿਲਿਆ ਹੀ ਨਹੀਂ, ਉਹ ਰੜੇ ਹੀ ਰਹਿ ਗਿਆ ਤੇ ਉਹ ਸਾਰਾ ਕੁਛ ਲੈ ਗਿਆ ਵਿੱਚ ਪੱਟ ਹੂੰਝ ਕੇ ਸਾਰਾ ਕੁਛ। ਤੁਸੀਂ ਇਹਦੇ ਬਾਰੇ ਕੀ ਜਾਣਦੇ ਹੋ ਜ਼ਰੂਰ ਦੱਸਿਓ। ਤੇ ਬਾਕੀ ਗੱਲਬਾਤ ਇਹ ਆ ਵੀ ਜੋ ਫਿਲਮ ਦੇ ਵਿੱਚ ਉਹਨਾਂ ਤੱਥਾਂ ਤੇ ਕੋਈ ਆਪਣੇ ਵੱਲੋਂ ਸਾਡੀ ਨਿੱਜੀ ਰਾਏ ਦੇ ਵਿੱਚ ਵਿੱਚ ਬਿਲਕੁਲ ਨਹੀਂ ਹੈਗੀ, ਇਹ ਜੋ ਫਿਲਮ ਦੇ ਵਿੱਚ ਦਿਖਾਇਆ ਗਿਆ ਉਹ ਹੀ ਦੱਸ ਰਹੇ ਹਾਂ। ਧੰਨਵਾਦ।